ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਉਹਦੇ ਵਿੱਚ ਆਪਾਂ ਤੁਹਾਨੂੰ ਬਾਂਹ ਦੇ ਵਿੱਚ ਜੋੜ ਲਾਉਣਾ ਵੀ ਦੱਸਾਂਗੇ ਕਿ ਜੇ ਦੋਨੋਂ ਪਾਸੇ ਜੋੜ ਲੱਗਦਾ ਹੋਵੇ ਬਾਂਹ ਦੇ ਵਿੱਚ ਤਾਂ ਆਪਾਂ ਕਿਵੇਂ ਲਾਉਣਾ ਹੁੰਦਾ ਔਰ ਬਾਂਹ ਸਹੀ ਤਰੀਕੇ ਨਾਲ ਜੜਨੀ ਕਿਵੇਂ ਆ, ਕਿਉਂਕਿ ਮੈਨੂੰ ਕਈ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ ਬਾਂਹ ਦੇ ਵਿੱਚ ਮਤਲਬ ਫਲਾਵਟ ਹੁੰਦੀ ਆ ਜਾਂ ਫਿਰ ਬਾਂਹ ਪੂਰੀ ਨਹੀਂ ਆਉਂਦੀ ਹੈਗੀ ਹਨਾ, ਤੇ ਮਤਲਬ ਬਾਂਹ ਘੁੰਮਦੀ ਆ। ਮੇਨ ਪ੍ਰੋਬਲਮ ਇਹ ਸੀਗੀ ਕਿ ਬਾਂਹ ਘੁੰਮਦੀ ਆ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਉਹ ਸਾਰਾ ਹੱਲ ਦੱਸਾਂਗੇ। ਤੁਹਾਡੀ ਬਾਂਹ ਜਿਹੜੀ ਹੈਗੀ ਉਹ ਬਿਲਕੁਲ ਨਹੀਂ ਘੁੰਮੂਗੀ ਤੇ ਬਿਲਕੁਲ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ ਕਿ ਕਿਵੇਂ ਆਪਾਂ ਬਾਂਹ ਨੂੰ ਸਹੀ ਤਰੀਕੇ ਨਾਲ ਜੜ ਸਕਦੇ ਹਾਂ। ਚਲੋ ਮੈਂ ਪਹਿਲਾਂ ਤੁਹਾਨੂੰ ਜੋੜ ਬਾਰੇ ਦੱਸਦੀ ਹਾਂ। ਦੇਖੋ, ਇਹ ਮੇਰੀ ਬਾਂਹ ਦੇ ਵਿੱਚ ਅੱਗੇ ਵਾਲੇ ਪਾਸੇ ਡਿਜ਼ਾਈਨ ਹੈਗਾ ਤੇ ਇਹ ਮੈਂ ਦੋ ਪੀਸ ਲੈਣੇ ਆ, ਇੱਕ ਪੀਸ ਮੈਂ ਅੱਗੇ ਵਾਲੇ ਪਾਸੇ ਜੋੜਨਾ ਔਰ ਇੱਕ ਪੀਸ ਹੈਗਾ ਜਿਹੜਾ ਉਹ ਪਿਛਲੇ ਵਾਲੇ ਪਾਸੇ ਜੋੜਨਾ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਤੁਸੀਂ ਧਿਆਨ ਰੱਖਣਾਗਾ ਜਿਹੜਾ ਇਹ ਡਿਜ਼ਾਈਨਿੰਗ ਹੈਗੀ ਆ ਤੁਸੀਂ ਬਿਲਕੁਲ ਮੈਚ ਕਰਕੇ ਰੱਖਣੀ ਆ। ਹੁਣ ਦੇਖੋ, ਇਹ ਜਿਹੜੀ ਡਿਜ਼ਾਈਨਿੰਗ ਆ ਮੈਂ ਬਿਲਕੁਲ ਨਾਲ ਮੈਚ ਕਰਕੇ ਪਹਿਲਾਂ ਇਹਦਾ ਜੋੜ ਲਗਾਉਂਗੀ, ਠੀਕ ਹੈ। ਦੇਖੋ ਹੁਣ ਮੇਰਾ ਇੱਕ ਵਾਲੇ ਪਾਸੇ ਜੋੜ ਲੱਗ ਗਿਆ, ਹੁਣ ਮੈਂ ਦੂਸਰੇ ਵਾਲੇ ਪਾਸੇ ਜੋੜ ਲਾਉਂਗੀ। ਦੇਖੋ ਮੇਰਾ ਡਿਜ਼ਾਈਨ ਨਾਲ ਜਿਹੜਾ ਡਿਜ਼ਾਈਨ ਆ ਉਹ ਬਿਲਕੁਲ ਮੈਚ ਹੋ ਗਿਆ ਤੇ ਇਦਾਂ ਤੁਸੀਂ ਜੋੜ ਲਾ ਲੈਣਾ, ਠੀਕ ਹੈ। ਤੇ ਇਧਰੋਂ ਵੀ ਆਪਾਂ ਜਿੱਥੇ ਤੱਕ ਵੀ ਆਪਣਾ ਲੱਗਦਾ ਵੀ ਮੈਚ ਹੋ ਜਾਊਗਾ ਉਵੇਂ ਆਪਾਂ ਮੈਚ ਕਰ ਲੈਣਾ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਪਹਿਲਾਂ ਜਿੰਨੀ ਵੀ ਫੋਲਡਿੰਗ ਕਰਨੀ ਆ ਨਾ ਅੱਗੋਂ ਪਹਿਲਾਂ ਫੋਲਡਿੰਗ ਕਰ ਲਾਂਗੇ, ਆਪਾਂ ਬਾਅਦ ਚੋਂ ਕਟਿੰਗ ਕਰਾਂਗੇ ਬਾਂਹ ਦੀ, ਠੀਕ ਹੈ। ਕਿਉਂਕਿ ਥੋੜਾ ਜਿਹਾ ਡਿਜ਼ਾਈਨ ਵਾਲੀ ਬਾਂਹ ਦੇ ਵਿੱਚ ਇਦਾਂ ਹੀ ਹੁੰਦਾ ਹੁੰਦਾ। ਤੇ ਜਿਹੜਾ ਹੁਣ ਇਹ ਹੈਗਾ ਆਪਾਂ ਇੱਥੋਂ ਫੋਲਡ ਕਰ ਲਵਾਂਗੇ ਕੱਪੜਾ। ਇਹ ਸਰਦੀਆਂ ਵਾਲੇ ਕੱਪੜੇ ਦੇ ਵਿੱਚ ਨਾ ਧਾਗੇ ਬਹੁਤ ਹੀ ਜ਼ਿਆਦਾ ਨਿਕਲਦੇ ਨੇ। ਠੀਕ ਹੈ, ਤੇ ਹੁਣ ਆਪਾਂ ਬਾਂਹ ਦੀ ਜਿਹੜੀ ਹੈਗੀ ਆ ਉਹ ਕਟਿੰਗ ਕਰਾਂਗੇ। ਮੈਂ ਦੂਸਰੀ ਵਾਲੀ ਬਾਂਹ ਜੜ ਲਈ ਸੀਗੀ, ਠੀਕ ਹੈ। ਇਹ ਮੈਂ ਸਿਰਫ ਤੁਹਾਨੂੰ ਦਿਖਾਉਣਾ ਸੀਗਾ ਜੜ ਕੇ ਕਿ ਬਾਂਹ ਕਿਵੇਂ ਜੜਨੀ ਆ, ਤੇ ਇਹਦੀ ਮੈਂ ਅਲੱਗ ਤੋਂ ਹੀ ਕਟਿੰਗ ਕਰ ਲੂੰਗੀ, ਠੀਕ ਹੈ। ਹੁਣ ਆਪਣੇ ਦੋਨੇ ਵਾਲੇ ਪਾਸੇ ਬਰਾਬਰ ਬਰਾਬਰ ਜੋੜ ਲੱਗ ਗਏ ਨੇ, ਦੇਖੋ ਬਿਲਕੁਲ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਉਸ ਤੋਂ ਪਹਿਲਾਂ ਆਪਾਂ ਬਾਂਹ ਜਿਹੜੀ ਹੈਗੀ ਆ ਉਹ ਮੋਢਾ ਆਪਾਂ ਸੂਟ ਦੇ ਹਿਸਾਬ ਨਾਲ ਹੀ ਰੱਖਾਂਗੇ ਇਹਦਾ, ਠੀਕ ਹੈ। ਪਹਿਲਾਂ ਆਪਾਂ ਸੂਟ ਦਾ ਮੋਢਾ ਜਿਹੜਾ ਹੈਗਾ ਉਹ ਨਾਪਾਂਗੇ ਚੰਗੀ ਤਰ੍ਹਾਂ, ਇਹਨੂੰ ਪੂਰੀ ਤਰ੍ਹਾਂ ਸੈੱਟ ਕਰਕੇ ਰੱਖ ਲਓ ਤੁਸੀਂ। ਤੇ ਹੁਣ ਦੇਖੋ ਮੋਢੇ ਵਾਲੀ ਸਿਲਾਈ ਜਿਹੜੀ ਹੈਗੀ ਉਹ ਆਪਾਂ ਲਾਈ ਰੱਖੀ ਆ, ਤੇ ਹੁਣ ਆਪਾਂ ਇੱਥੋਂ ਹੀ ਨਾਪਾਂਗੇ ਇਹਨੂੰ। ਇਹ ਐਦਾਂ ਆਪਾਂ ਘੁਮਾ ਕੇ ਨਾਪ ਲੈਣਾ ਤੇ ਐਦਾਂ ਘੁਮਾਉਂਦੇ ਘੁਮਾਉਂਦੇ ਜਾਣਾ ਇਹਨੂੰ।
ਠੀਕ ਹੈ ਜੀ। ਤੇ ਦੇਖੋ ਹੁਣ ਮੇਰਾ ਜਿਹੜਾ ਹੈਗਾ ਨਾ ਸਵਾ ਕੁ ਨੌ ਆ ਰਿਹਾ, ਠੀਕ ਹੈ, ਸਵਾ ਨੌ ਆ ਰਿਹਾ ਤੇ ਬਾਂਹ ਦੀ ਵੀ ਆਪਾਂ ਸਵਾ ਨੌ ਤੇ ਹੀ ਕਟਿੰਗ ਕਰਾਂਗੇ। ਮੇਰੀ ਬਾਂਹ ਦੀ ਜਿੰਨੀ ਵੀ ਲੈਂਥ ਹੈਗੀ ਸੀ ਨਾ, ਮੈਂ ਉਸ ਤੋਂ ਅੱਧਾ ਇੰਚ ਵੱਧ ਲੈ ਲਿਆ। ਮੇਰੀ ਲੈਂਥ ਇੱਥੇ ਤੱਕ ਆਉਂਦੀ ਸੀ ਤੇ ਮੈਂ ਆਹ ਅੱਧਾ ਇੰਚ ਵੱਧ ਲੈ ਲਿਆ ਕਿਉਂਕਿ ਇਹ ਸਲਾਈਆਂ ਦੇ ਵਿੱਚ ਆ ਜਾਊਗਾ, ਫਿਰ ਬਾਂਹ ਜਿਹੜੀ ਹੈਗੀ ਆ ਉਹ ਇੰਨੀ ਹੀ ਰੈਡੀ ਰਹਿ ਜਾਊਗੀ, ਠੀਕ ਹੈ ਜੀ। ਤੇ ਦੇਖੋ ਮੇਰਾ ਮੋਢਾ ਜਿਹੜਾ ਆ ਰਿਹਾ ਸੀਗਾ ਸੂਟ ਦਾ, ਉਹ ਆ ਰਿਹਾ ਸੀਗਾ ਸਵਾ ਨੌ ਇੰਚ ਤੇ ਆਪਾਂ ਨਾ ਕੀ ਕਰਨਾ, ਇੱਥੇ ਪੌਣੇ ਨੌ ਇੰਚ ਤੇ ਨਿਸ਼ਾਨ ਲਗਾ ਲੈਣਾ। ਫਿਰ ਜਦੋਂ ਆਪਾਂ ਇਧਰੋਂ ਤਕੋਨਾ ਕਰਾਂਗੇ ਨਾ ਤਾਂ ਉਹ ਸਵਾ ਨੌ ਹੀ ਹੋ ਜੂ ਹੋ ਜਾਊਗਾ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਇੱਦਾਂ ਪੌਣੇ ਨੌ ਤੇ ਨਿਸ਼ਾਨ ਲਗਾ ਲਵਾਂਗੇ ਇੱਧਰ,
ਕਿਉਂਕਿ ਸੂਟ ਦਾ ਮੋਢਾ ਸਵਾ ਨੌ ਆ ਰਿਹਾ ਸੀ ਨਾ, ਇਹ ਮੈਂ ਅੱਧਾ ਇੰਚ ਘਟਾ ਕੇ ਲਗਾਇਆ, ਮਤਲਬ ਪੌਣੇ ਨੌ ਤੇ ਤਾਂ ਲਗਾਇਆ, ਠੀਕ ਹੈ।
ਤੇ ਆਪਾਂ ਇਧਰੋਂ ਤਿੰਨ ਇੰਚ ਦਾ ਨਿਸ਼ਾਨ ਲਗਾ ਲੈਣਾ ਕਾਟ ਦਾ। ਕਾਟ ਜਿਹੜੀ ਹੁੰਦੀ ਆ ਉਹ ਜ਼ਿਆਦਾਤਰ ਤਿੰਨ ਇੰਚ ਦੀ ਹੀ ਪੈਂਦੀ ਹੁੰਦੀ ਆ, ਠੀਕ ਹੈ, ਇਹ ਸਹੀ ਆਉਂਦੀ ਹੁੰਦੀ ਆ ਕਾਟ ਬਿਲਕੁਲ। ਤੇ ਆ ਤਿੰਨ ਇੰਚ ਦਾ ਜਿਹੜਾ ਨਿਸ਼ਾਨ ਹੈਗਾ ਉਹਨੂੰ ਆਪਾਂ ਇਦਾਂ ਸਿੱਧਾ ਕਰ ਲੈਣਾ। ਤੇ ਦੇਖੋ ਹੁਣ ਆਪਣਾ ਸਵਾ ਨੌ ਹੀ ਆ ਗਿਆ, ਠੀਕ ਹੈ। ਜਦੋਂ ਤੁਸੀਂ ਇਧਰੋਂ ਮੰਨ ਲਓ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾ ਲਿਆ, ਜਦੋਂ ਤੁਸੀਂ ਇਧਰੋਂ ਲਗਾਓਗੇ ਨਾ ਤਾਂ ਅੱਧਾ ਇੰਚ ਵੱਧ ਜਾਊਗਾ ਉਹ ਨਿਸ਼ਾਨ। ਤੇ ਇਹ ਮੈਂ ਤੁਹਾਨੂੰ ਤਾਂ ਕਹਿੰਦੀ ਹੁੰਦੀ ਆ ਤਾਂ ਕਿ ਤੁਹਾਨੂੰ ਤਿਰਛਾ ਕਰਨ ਦਾ ਪਤਾ ਲੱਗ ਜੇ ਕਿ ਆਪਾਂ ਤਿੰਨ ਕਿੰਨਾ ਕੁ ਤਿਰਛਾ ਕਰਨਾ ਹੁੰਦਾ, ਠੀਕ ਹੈ। ਨਹੀਂ ਤਾਂ ਤੁਹਾਨੂੰ ਸਮਝ ਨਹੀਂ ਆਊਗੀ ਫਿਰ ਵੀ ਕਾਟ ਦਾ ਨਿਸ਼ਾਨ ਆਪਾਂ ਕਿੱਥੇ ਲਗਾਈਏ, ਤੇ ਨਾਲੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਆਪਾਂ ਕਿੰਨਾ ਕੁ ਤਿਰਛਾ ਕਰਨਾ ਔਰ ਬਾਂਹ ਦੀ ਜਿਹੜੀ ਗੁਲਾਈ ਹੈਗੀ ਆ ਉਹ ਆਪਾਂ ਕਿਵੇਂ ਪਾਉਣੀ ਆ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਇਹਦਾ ਹਾਫ ਕਰ ਲੈਣਾ। ਹੁਣ ਆਪਾਂ ਦੇਖੋ ਮੂਰਲੇ ਪੱਲੇ ਵਿੱਚ ਪੌਣੇ ਇੰਚ ਦੀ ਕਾਟ ਪਾਈ ਸੀ ਤਾਂ ਇੱਥੋਂ ਵੀ ਆਪਾਂ ਪੌਣੇ ਇੰਚ ਦਾ ਰੱਖ ਲੈਣਾ, ਠੀਕ ਹੈ ਜੀ। ਫਿਰ ਆਪਣੀ ਜਿਹੜੀ ਕਾਟ ਹੁੰਦੀ ਆ ਉਹ ਸਹੀ ਪੈਂਦੀ ਹੁੰਦੀ ਆ ਬਿਲਕੁਲ। ਐਦਾਂ ਤੁਸੀਂ ਨਾਪ ਕੇ ਹੀ ਪਾਇਆ ਕਰੋ ਕਾਟ, ਫਿਰ ਤੁਹਾਡੇ ਬਾਂਹ ਦੇ ਵਿੱਚ ਨਾ ਝੋਲ ਆਊਗਾ ਨਾ ਹੀ ਫਲਾਵਟ ਹੋਊਗੀ ਬਿਲਕੁਲ, ਠੀਕ ਹੈ। ਤੇ ਤੁਸੀਂ ਇਹ ਕੀ ਕਰਨਾ, ਇੱਧਰ ਆਪਣਾ ਮਾਰਜਨ ਦਾ ਲੈ ਲੈਣਾ ਜਿੰਨਾ ਵੀ ਤੁਹਾਨੂੰ ਚਾਹੀਦਾ। ਅੱਗੇ ਜਾ ਕੇ ਆਹ ਆਪਣਾ ਮੋਢੇ ਦਾ ਨਿਸ਼ਾਨ ਹੋ ਗਿਆ, ਆਪਣਾ ਮਾਰਜਨ ਹੋ ਗਿਆ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਇਹ ਆਹ ਵਾਲੇ ਨਿਸ਼ਾਨ ਤੋਂ ਨਾ ਇਹ ਐ ਕਰਕੇ ਇਹ ਇੱਥੋਂ ਗੁਲਾਈ ਦੇਣੀ ਆ ਬਾਂਹ ਦੀ, ਠੀਕ ਹੈ ਜੀ। ਇਹ ਐਦਾਂ ਕਰਕੇ ਇਹ ਐ, ਠੀਕ ਹੈ। ਇਹ ਆ ਜੋੜ ਕਰਕੇ ਤੁਹਾਨੂੰ ਪਤਾ ਨਹੀਂ ਚੰਗੀ ਤਰ੍ਹਾਂ ਦਿਖੂਗਾ ਜਾਂ ਨਹੀਂ। ਤੇ ਦੇਖੋ ਆ ਆਪਣਾ ਤਿਰਛਾ ਨਿਸ਼ਾਨ ਹੋ ਗਿਆ ਤੇ ਇੱਥੋਂ ਆਪਾਂ ਪਾ ਲੈਣੀ ਆ ਐਦਾਂ। ਦੇਖੋ ਇੱਥੋਂ ਮੈਂ ਬਿਲਕੁਲ ਘੱਟ ਪਾਈ ਆ, ਠੀਕ ਹੈ, ਤੇ ਇੱਥੋਂ ਆ ਕੇ ਫਿਰ ਮੈਂ ਇਹ ਇੱਥੋਂ ਸਿੱਧਾ ਕਰਕੇ ਇਹ ਐਦਾਂ ਗੁਲਾਈ ਦੇਤੀ, ਠੀਕ ਹੈ ਜੀ। ਤੇ ਇੱਧਰ ਦੀ ਵੀ ਮੈਂ ਤੁਹਾਨੂੰ ਦਿਖਾ ਦਨੀ ਆ, ਇਹ ਐਦਾਂ ਕਰਕੇ, ਠੀਕ ਹੈ। ਆ ਦੇਖੋ ਇੱਥੋਂ ਬਿਲਕੁਲ ਲਿਆ, ਇੱਥੋਂ ਮੈਂ ਐ ਨਹੀਂ ਲਿਆ ਹੈਗਾ, ਫਿਰ ਇਹ ਕੱਪੜਾ ਵੱਧ ਜੂਗਾ, ਫਿਰ ਇਹਦਾ ਝੋਲ ਬਣੂਗਾ, ਠੀਕ ਹੈ। ਜਦੋਂ ਆਪਾਂ ਜੇ ਆਪਾਂ ਐਦਾਂ ਨਿਸ਼ਾਨ ਲਗਾਤਾ ਨਾ ਇਹਦਾ, ਤੇ ਇੱਥੋਂ ਆਪਾਂ ਘਟਾ ਕੇ ਹੀ ਲਗਾਉਣਾ ਤੇ ਇੱਥੋਂ ਆਪਾਂ ਗੁਲਾਈ ਦਿੰਦੇ ਆਉਣਾ, ਮਤਲਬ ਕਿ ਆਪਾਂ ਆ ਜਿਹੜਾ ਹੈਗਾ ਇੱਕ ਇੰਚ ਦਾ ਛੱਡ ਦੇਣਾ, ਇੱਥੋਂ ਨਹੀਂ ਆਪਾਂ ਗੁਲਾ ਗੋਲ ਕਰਨਾ ਤੇ ਉੱਥੋਂ ਆਪਾਂ ਇੱਕ ਇੱਕ ਇੰਚ ਉੱਪਰੋਂ ਗੋਲ ਕਰਨਾ, ਠੀਕ ਹੈ ਜੀ। ਇਹ ਬਾਂਹ ਦੀ ਸਹੀ ਕਾਟ ਹੁੰਦੀ ਆ ਬਿਲਕੁਲ। ਮੇਰੇ ਤਾਂ ਕਦੇ ਵੀ ਬਿਲਕੁਲ ਝੋਲ ਝੋਲ ਨਹੀਂ ਪਿਆ ਹੈਗਾ ਬਾਂਹ ਦੇ ਵਿੱਚ, ਬਿਲਕੁਲ ਸਹੀ ਆਉਂਦੀ ਹੁੰਦੀ ਆ ਬਾਂਹ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਤੇ ਮੂਹਰੋਂ ਜਿੰਨਾ ਵੀ ਤੁਹਾਡਾ ਘੇਰਾ ਹੋਊਗਾ ਤੁਸੀਂ ਉਹ ਰੱਖ ਲਓ ਬਾਂਹ ਦਾ। ਮੈਂ ਸਾਢੇ ਕੁ ਪੰਜ ਇੰਚ ਤੇ ਨਿਸ਼ਾਨ ਲਗਾਉਂਗੀ ਤੇ ਫਿਰ ਇਹ ਵਾਲੇ ਨਿਸ਼ਾਨ ਨੂੰ ਇਦਾਂ ਕਰਕੇ ਆਪਾਂ ਮਿਲਾ ਦੇਣਾ।
ਠੀਕ ਹੈ। ਤੇ ਇੱਥੋਂ ਜਿੰਨਾ ਕੁ ਵੀ ਹੈਗਾ ਮਾਰਜਨ ਰੱਖ ਕੇ ਆਪਾਂ ਕਟਿੰਗ ਕਰ ਲੈਣੀ ਇਹਦੀ।
ਹੁਣ ਦੇਖੋ, ਜਿਵੇਂ ਜਿਵੇਂ ਆ ਨਿਸ਼ਾਨ ਲੱਗੇ ਹੋਏ ਨੇ, ਐਵੇਂ ਐਵੇਂ ਆਪਾਂ ਮੂਰਲੇ ਪੱਲੇ 'ਚ ਕਾਟ ਪਾ ਲੈਣੀ ਆ, ਠੀਕ ਹੈ। ਕਾਟ ਜਿਹੜੀ ਹੈਗੀ ਆ ਉਹ ਆਪਾਂ ਇਦਾਂ ਪੱਲਾ ਖੋਲ ਕੇ ਪਾ ਲੈਣੀ ਆ, ਕਈ ਵਾਰੀ ਦੋਨੇ ਪੱਲਿਆਂ ਦੇ ਵਿੱਚ ਇਕੱਠੀ ਪੈ ਜਾਂਦੀ ਹੁੰਦੀ ਆ, ਠੀਕ ਹੈ ਜੀ। ਕਾਟ
ਇਦਾਂ ਜਿੰਨੀ ਤੁਸੀਂ ਸੂਟ ਦੇ ਵਿੱਚ ਕਾਟ ਪਾਈ ਸੀ ਨਾ, ਉਨੀ ਤੁਸੀਂ ਬਾਂਹ ਦੇ ਵਿੱਚ ਪਾਉਣੀ ਆ।
ਤੇ ਹੁਣ ਆਪਾਂ ਬਾਂਹ ਦੀ ਸਿਲਾਈ ਲਾ ਲੈਣੀ ਆ। ਸਿਲਾਈ ਲਾਉਣ ਵੇਲੇ ਆਪਾਂ ਧਿਆਨ ਰੱਖਣਾ ਆਪਣੇ ਪੱਲੇ ਨੇ ਜਿਹੜੇ ਉਹ ਬਿਲਕੁਲ ਮੈਚ ਹੋਣੇ ਚਾਹੀਦੇ ਨੇ, ਠੀਕ ਹੈ, ਇੱਕ ਦੂਜੇ ਨਾਲ ਵੱਧ ਘੱਟ ਨਹੀਂ ਹੋਣੇ ਚਾਹੀਦੇ ਆਪਣੇ ਪੱਲੇ ਨੇ ਜਿਹੜੇ, ਫੇਰ ਵੀ ਬਾਂਹ ਘੁੰਮਣ ਲੱਗ ਜਾਂਦੀ ਹੈ।
ਜੜਨ ਦਾ ਬਿਲਕੁਲ ਸਹੀ ਤਰੀਕਾ ਮੈਂ ਤੁਹਾਨੂੰ ਦੱਸੂਗੀ, ਤੁਹਾਡੀ ਬਾਂਹ ਕਦੇ ਵੀ ਘੁੰਮੂਗੀ ਨਹੀਂ। ਆਪਾਂ ਕੀ ਕਰਨਾ, ਐਦਾਂ ਮੋਢੇ ਨੂੰ ਸੈੱਟ ਕਰਕੇ ਰੱਖ ਲੈਣਾ ਤੇ ਇਹਦਾ ਜਿਹੜਾ ਆਹ ਸੈਂਟਰ ਆ ਨਾ, ਬਿਲਕੁਲ ਸੈਂਟਰ ਸੈਂਟਰ ਦੇ ਵਿੱਚ ਆਪਾਂ ਪਹਿਲਾਂ ਕੀ ਕਰਨਾ, ਇੱਕ ਕੱਟ ਲਗਾ ਲੈਣਾ ਏਦਾਂ ਕਰਕੇ। ਇਹ ਆ ਲੱਗ ਗਿਆ ਆਪਣਾ ਕੱਟ। ਹੁਣ ਇਹ ਬਾਂਹ ਦਾ ਬਿਲਕੁਲ ਸੈਂਟਰ ਹੋ ਗਿਆ, ਇਹ ਮੋਢੇ ਵਾਲੀ ਸਿਲਾਈ ਦੇ ਸੈਂਟਰ ਵਿੱਚ ਹੀ ਆਉਣਾ ਚਾਹੀਦਾ, ਠੀਕ ਹੈ। ਹੁਣ ਆਪਾਂ ਸੈਂਟਰ ਨੂੰ ਨਾਪ ਕੇ ਹੀ ਬਾਂਹ ਜੜਨੀ ਆ, ਠੀਕ ਹੈ। ਹੁਣ ਮੈਂ ਤੁਹਾਨੂੰ ਬਾਂਹ ਘੁੰਮਣ ਦਾ ਕਾਰਨ ਕੀ ਦੱਸਦੀ ਆ ਕੀ ਹੁੰਦਾ। ਦੇਖੋ, ਬਾਂਹ ਘੁੰਮਣ ਦਾ ਕਾਰਨ ਹੁੰਦਾ, ਜਿਵੇਂ ਹੁਣ ਆਪਾਂ ਬਾਂਹ ਦਾ ਸੈਂਟਰ ਕੀਤਾ ਨਾ, ਜਦੋਂ ਇਹ ਮੋਢੇ ਵਾਲੇ ਸੈਂਟਰ ਦੇ ਵਿਚਕਾਰ ਨਹੀਂ ਆਉਂਦਾ ਨਾ, ਜਾਂ ਤਾਂ ਇਹ ਅੱਗੇ ਹੋ ਜਾਂਦਾ, ਮਤਲਬ ਇਦਾਂ ਜਿਹੜਾ ਆਹ ਸੈਂਟਰ ਆ ਜਾਂ ਤਾਂ ਅੱਗੇ ਵਾਲੇ ਪਾਸੇ ਹੋ ਜਾਵੇ ਤਾਂ ਅੱਗੇ ਵਾਲੇ ਪਾਸੇ ਨੂੰ ਆਊਗੀ ਬਾਂਹ ਆਪਣੀ। ਜੇ ਇਹ ਸੈਂਟਰ ਹੈ ਜਿਹੜਾ ਇਹ ਪਿੱਛੇ ਨੂੰ ਚਲਾ ਗਿਆ ਨਾ, ਫਿਰ ਆਪਣੇ ਪਿੱਛੇ ਵਾਲੇ ਪਾਸੇ ਨੂੰ ਜਾਊਗੀ ਬਾਂਹ, ਠੀਕ ਹੈ। ਫਿਰ ਆਪਣੀ ਬਾਂਹ ਜਿਹੜੀ ਹੈਗੀ ਆ ਮਤਲਬ ਕਿ ਉਹ ਘੁੰਮਦੀ ਆ। ਇਹ ਸੈਂਟਰ ਹੈ ਜਿਹੜਾ ਇਹ ਮੋਢੇ ਵਾਲੀ ਸਿਲਾਈ ਦੇ ਇਦਾਂ ਸੈਂਟਰ ਵਿੱਚ ਹੀ ਆਉਣਾ ਚਾਹੀਦਾ। ਇਸੇ ਲਈ ਮੈਂ ਅੱਜ ਤੁਹਾਨੂੰ ਸੈਂਟਰ ਤੋਂ ਹੀ ਬਾਂਹ ਜੜਨੀ ਦੱਸੂਗੀ ਵੀ ਆਪਾਂ ਸੈਂਟਰ ਕਿਤੋਂ ਪਹਿਲਾਂ ਕਿਵੇਂ ਜੜਨੀ ਆ ਬਾਂਹ। ਦੇਖੋ, ਆਪਾਂ ਬਾਂਹ ਨੂੰ ਉਲਟਾ ਵਾਲਾ ਪਾਸਾ ਕਰ ਲੈਣਾ ਇਦਾਂ ਕਰਕੇ, ਠੀਕ ਹੈ। ਤੇ ਹੁਣ ਸੂਟ ਦਾ ਆਪਣਾ ਸਿੱਧਾ ਵਾਲਾ ਪਾਸਾ ਹੋ ਗਿਆ ਔਰ ਬਾਂਹ ਦਾ ਆਪਣਾ ਉਲਟਾ ਵਾਲਾ ਪਾਸਾ ਹੋ ਗਿਆ, ਠੀਕ ਹੈ ਜੀ। ਬਾਂਹ ਨਾ ਇਹਦੀ ਅੰਦਰ ਵਾਲੀ ਸਾਈਡ ਪਾ ਲੈਣੀ ਹੈ ਇਦਾਂ ਕਰਕੇ, ਇਹ ਐਵੇਂ, ਠੀਕ ਹੈ। ਦੇਖੋ ਪਹਿਲਾਂ ਕੀ ਕਰਨਾ, ਪਹਿਲਾਂ ਆਪਾਂ ਬਾਂਹ ਇੱਕ ਵਾਰ ਨਾਪ ਲੈਣੀ ਹੈ ਇਦਾਂ ਅੰਦਰ ਵਾਲੇ ਪਾਸੇ ਪਾ ਕੇ, ਠੀਕ ਹੈ। ਆਪਾਂ ਪਹਿਲਾਂ ਬਾਂਹ ਨੂੰ ਇਦਾਂ ਘੁਮਾ ਕੇ ਨਾਪ ਲੈਣਾ। ਬਾਂਹ ਆਪਣੀ ਜਿਹੜੀ ਹੈਗੀ ਆ ਉਹ ਥੋੜੀ ਜਿਹੀ ਵੱਧ ਆਉਣੀ ਚਾਹੀਦੀ ਹੈ। ਇਦਾਂ ਆਪਾਂ ਸਿਲਾਈਆਂ ਮਿਲਾ ਲੈਣੀਆਂ ਨੇ। ਹੁਣ ਜਦੋਂ ਆਪਾਂ ਆਹ ਵਾਲੀ ਸਿਲਾਈ ਆਊਗੀ ਨਾ ਆਪਣੀ ਫਿਟਿੰਗ ਵਾਲੀ, ਆਪਾਂ ਜਦੋਂ ਬਾਂਹ ਜੜਨੀ ਆ ਇਹਨੂੰ ਆਪਾਂ ਇਦਾਂ ਤਕੋਨਾ ਘੁਮਾ ਕੇ ਰੱਖਣਾ, ਠੀਕ ਹੈ। ਇਹ ਇਦਾਂ ਕਰਕੇ ਫੇਰ ਇੱਥੇ ਸਿਲਾਈ ਲਾਉਣੀ ਆ ਆਪਾਂ, ਨਹੀਂ ਤਾਂ ਖਿੱਚ ਆਊਗੀ ਬਾਂਹ ਦੇ ਵਿੱਚ ਤੁਹਾਡੇ। ਤੇ ਜਿਹੜੀ ਆਹ ਵਾਲੀ ਸਿਲਾਈ ਹੈ ਇਹਨੂੰ ਵੀ ਆਪਾਂ ਇਦਾਂ ਘੁਮਾ ਦੇਵਾਂਗੇ, ਠੀਕ ਹੈ। ਇਹ ਐਂ ਕਰਕੇ ਫੇਰ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਪਹਿਲਾਂ ਆਪਾਂ ਬਾਂਹ ਨਾਪ ਲਓ, ਘੁਮਾ ਕੇ ਇਦਾਂ ਤੁਸੀਂ ਬਾਂਹ ਨਾਪ ਲੈਣੀ ਆ। ਇਹ ਆਪਾਂ ਸਿਰਫ ਇਹ ਦੇਖ ਰਹੇ ਹਾਂ ਵੀ ਆਪਣੀ ਬਾਂਹ ਵੱਧ ਹੈ ਨਾ, ਵੱਧ ਹੋਣੀ ਚਾਹੀਦੀ ਹੈ ਬਾਂਹ ਤੁਹਾਡੀ। ਇਹ ਆ ਦੇਖੋ, ਹੁਣ ਜਿਹੜੀ ਮੇਰੀ ਬਾਂਹ ਹੈਗੀ ਆ ਉਹ ਇੰਨੀ ਵੱਧ ਆ ਗਈ, ਠੀਕ ਹੈ ਜੀ। ਮਤਲਬ ਇੱਕ ਇੰਚ ਹੈਗੀ ਹੈ ਮੇਰੀ ਬਾਂਹ ਇਹ ਵੱਧ। ਜੇ ਬਾਂਹ ਤੁਸੀਂ ਵੱਧ ਰੱਖੋਗੇ, ਪਹਿਲਾਂ ਤਾਂ ਤੁਹਾਡੀ ਬਾਂਹ ਦੇ ਵਿੱਚ ਕਦੇ ਵੀ ਝੋਲ ਨਹੀਂ ਆਊਗਾ ਬਿਲਕੁਲ ਵੀ, ਬਾਂਹ ਤੁਹਾਡੀ ਬਿਲਕੁਲ ਪਰਫੈਕਟ ਜੜੀ ਜਾਊਗੀ। ਹੁਣ ਆਪਾਂ ਨਾ ਨੀਚੇ ਤੋਂ ਬਾਂਹ ਜੜਨੀ ਸ਼ੁਰੂ ਨਹੀਂ ਕਰਨੀ, ਆਹ ਵਾਲੀ ਸਿਲਾਈ ਤੋਂ ਬਾਂਹ ਨਹੀਂ ਆਪਾਂ ਜੜਨੀ ਸ਼ੁਰੂ ਕਰਨੀ, ਆਪਾਂ ਕਰਾਂਗੇ ਸੈਂਟਰ ਦੇ ਵਿੱਚੋਂ, ਠੀਕ ਹੈ। ਜਿੰਨਾ ਭੈਣਾਂ ਦੀ ਬਾਂਹ ਘੁੰਮਦੀ ਆ, ਇਹ ਉਹਨਾਂ ਵਾਸਤੇ ਬਹੁਤ ਸੌਖਾ ਤਰੀਕਾ, ਠੀਕ ਹੈ ਜੀ। ਹੁਣ ਆਪਾਂ ਦੋ ਆਹ ਦੋਨੋਂ ਸੈਂਟਰ ਵਾਲੇ ਨਿਸ਼ਾਨ ਫੜਨੇ ਆ। ਆਹ ਬਾਂਹ ਦਾ ਸੈਂਟਰ ਆ ਗਿਆ, ਆਹ ਆਪਣਾ ਮੋਢੇ ਵਾਲੇ ਸਿਲਾਈ ਦਾ ਸੈਂਟਰ ਆ ਗਿਆ। ਆਪਾਂ ਕੀ ਕਰਨਾ, ਇਸ ਦੋਨੋਂ ਸੈਂਟਰਾਂ ਨੂੰ ਇਦਾਂ ਮਿਲਾ ਲੈਣਾ, ਠੀਕ ਹੈ। ਇਹਦੇ ਨਾਲ ਤੁਹਾਡੀ ਬਾਂਹ ਜਿਹੜੀ ਹੈਗੀ ਉਹ ਬਿਲਕੁਲ ਨਹੀਂ ਘੁੰਮੂਗੀ। ਤੇ ਇੱਥੋਂ ਆਪਾਂ ਹੁਣ ਸਿਲਾਈ ਲਾਉਣੀ ਸ਼ੁਰੂ ਕਰਾਂਗੇ। ਹੁਣ ਦੇਖੋ, ਬਾਂਹ ਤਾਂ ਆਪਾਂ ਨਾਪ ਹੀ ਲਈ ਆ ਵੀ ਆਪਣੀ ਬਾਂਹ ਜਿਹੜੀ ਹੈਗੀ ਉਹ ਥੋੜੀ ਜਿਹੀ ਵੱਧ ਆ, ਇਸ ਲਈ ਸਹੀ ਆਊਗੀ ਆਪਣੀ ਬਾਂਹ। ਤੁਸੀਂ ਇੱਦਾਂ ਸੈਂਟਰ ਚੋਂ ਸਿਲਾਈ ਲਾਉਣੀ ਸ਼ੁਰੂ ਕਰ ਲਿਆ ਕਰੋ, ਫਿਰ ਤੁਹਾਡੀ ਬਾਂਹ ਜਿਹੜੀ ਹੈਗੀ ਉਹ ਮਤਲਬ ਹੀ ਨਹੀਂ ਹੈਗਾ ਵੀ ਘੁੰਮ ਜਾਵੇ। ਹੁਣ ਦੇਖੋ, ਆਹ ਆਪਣੀ ਬਾਂਹ ਦੀ ਸਿਲਾਈ ਆ ਗਈ ਤੇ ਆਹ ਆਪਣੀ ਫਿਟਿੰਗ ਦੀ ਸਿਲਾਈ ਆ ਗਈ। ਆਪਾਂ ਇਹਨਾਂ ਨੂੰ ਮਿਲਾ ਲੈਣਾ ਇੱਦਾਂ ਕਰਕੇ, ਇਹ ਇਧਰੋਂ ਆਪਾਂ ਬਿਲਕੁਲ ਮਿਲਾ ਲੈਣਾ। ਤੇ ਹੁਣ ਆਪਾਂ ਬਾਂਹ ਜੜਨੀ ਆ। ਹੁਣ ਬਸ ਇੱਥੋਂ ਜਿਹੜੀ ਆਹ ਵਾਲੀ ਸਿਲਾਈ ਹੈਗੀ ਆ, ਇੱਥੋਂ ਇਹਨਾਂ ਨੂੰ ਮਿਲਾ ਲਓ ਤੇ ਇੱਥੋਂ ਘੁਮਾਉਂਦੇ ਹੋਏ ਫਿਰ ਮੋਢੇ ਵਾਲੀ ਸਿਲਾਈ ਕੋਲ ਲੈ ਆਓ, ਠੀਕ ਹੈ। ਹੁਣ ਦੇਖੋ, ਆਹ ਆ ਗਈ ਆਪਣੀ ਮੋਢੇ ਵਾਲੀ ਸਿਲਾਈ ਤੇ ਆਪਣੀ ਬਾਂਹ ਜਿਹੜੀ ਹੈਗੀ ਉਹ ਵੀ ਪੂਰੀ ਆ ਗਈ ਬਿਲਕੁਲ, ਠੀਕ ਹੈ ਜੀ।
ਹੁਣ ਜਿੰਨਾ ਭੈਣਾਂ ਦੀ ਬਾਂਹ ਘੁੰਮਦੀ ਆ ਨਾ, ਉਹ ਸੈਂਟਰ ਵਿੱਚੋਂ ਜੜਨੀ ਸ਼ੁਰੂ ਕਰਨੀ ਆ ਤੁਸੀਂ ਬਾਂਹ ਮੋਢੇ ਵਾਲੀ ਸਿਲਾਈ ਤੋਂ, ਠੀਕ ਹੈ। ਬਾਂਹ ਦਾ ਸੈਂਟਰ ਕਰਕੇ ਔਰ ਘੁਮਾਉਂਦੇ ਹੋਏ ਫੇਰ ਮੋਢੇ ਵਾਲੀ ਸਿਲਾਈ ਕੋਲ ਲਿਆ ਕੇ ਹੀ ਖਤਮ ਕਰਨੀ ਆ, ਠੀਕ ਹੈ। ਹੁਣ ਬਾਂਹ ਜਿਹੜੀ ਹੈਗੀ ਆਪਣੀ ਬਿਲਕੁਲ ਪੂਰੀ ਆਈ ਹੈ। ਦੇਖੋ, ਇਹ ਸੈਂਟਰ ਨਾਲ ਸੈਂਟਰ ਮਿਲਾ ਕੇ ਹੀ ਜਦੋਂ ਆਪਾਂ ਬਾਂਹ ਜੜਾਂਗੇ ਨਾ, ਫਿਰ ਆਪਣੀ ਬਾਂਹ ਨਾ ਤਾਂ ਅੱਗੇ ਵਾਲੇ ਪਾਸੇ ਨੂੰ ਆਊਗੀ, ਨਾ ਹੀ ਪਿੱਛੇ ਵਾਲੇ ਪਾਸੇ ਨੂੰ ਜਾਊਗੀ, ਠੀਕ ਹੈ। ਤੇ ਇਦਾਂ ਤੁਸੀਂ ਬਾਂਹ ਜੜ ਲੈਣੀ ਆ, ਤੁਹਾਡੀ ਬਾਂਹ ਜਿਹੜੀ ਹੈਗੀ ਆ ਬਿਲਕੁਲ ਪਰਫੈਕਟ ਜੜੀ ਜਾਊਗੀ, ਕੋਈ ਝੋਲ ਨਹੀਂ ਆਊਗਾ ਬਾਂਹ ਦੇ ਵਿੱਚ, ਨਾ ਹੀ ਬਾਂਹ ਤੁਹਾਡੀ ਘੁੰਮੂਗੀ, ਠੀਕ ਹੈ ਜੀ।